ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸੋਨੂ ਮੋਂਗਾ ਤੁਹਾਡੇ ਨਾਲ। ਅੱਜ ਕੋਟਕਪੂਰਾ ਦੇ ਵਿੱਚ ਟਰੈਫਿਕ ਦੀ ਸਮੱਸਿਆ ਨੂੰ ਲੈ ਕੇ ਅਲੱਗ-ਅਲੱਗ ਬਾਜ਼ਾਰਾਂ ਦੇ ਵਿੱਚ ਦੇਖਿਆ ਗਿਆ ਕਿਸ ਤਰ੍ਹਾਂ ਟਰੈਫਿਕ ਦੀ ਸਮੱਸਿਆ ਚੱਲ ਰਹੀ ਹੈ ਅਤੇ ਤਿਉਹਾਰਾਂ ਦੇ ਦਿਨ ਨੇ। ਇਸ ਪ੍ਰਤੀ ਅੱਜ ਨਗਰ ਕੌਂਸਲ ਦੇ ਵਿੱਚ ਇੰਚਾਰਜ ਟਰੈਫਿਕ ਇੰਚਾਰਜ ਗੁਰਪਾਲ ਸਿੰਘ ਅਤੇ ਉਹਨਾਂ ਦੇ ਨਾਲ ਰਜਿੰਦਰ ਕੁਮਾਰ ਸ਼ਰਮਾ ਜੀ ਅਤੇ ਵਾਈਸ ਪ੍ਰਧਾਨ ਸੁਤੰਤਰ ਦੋਸ਼ੀ ਜੀ ਨਾਲ ਇਸ ਪ੍ਰਤੀ ਮੀਟਿੰਗ ਕੀਤੀ ਗਈ, ਤਾਂ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਇਸ ਤਿਉਹਾਰਾਂ ਦੇ ਦਿਨ ਜੋ ਲੋਕਾਂ ਨੂੰ ਪਰੇਸ਼ਾਨੀਆਂ ਨਾ ਆਉਣ ਦਾ ਜਲਦੀ ਹੀ ਕੋਈ ਹੱਲ ਕੱਢ ਲਿਆ ਜਾਵੇਗਾ। ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਪਰ ਕਿਸ ਤਰ੍ਹਾਂ ਲਾਈਵ ਤਸਵੀਰਾਂ ਚੱਲ ਰਹੀਆਂ ਨੇ ਤੇ ਇੱਕ ਮੋਟਰਸਾਈਕਲ ਵੀ ਇਸ ਵਿੱਚ ਦੀ ਟੱਪਣਾ ਮੁਸ਼ਕਲ ਹੋਇਆ ਪਿਆ ਹੈ, ਤਾਂ ਜੋ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਇਸ ਦਾ ਸਮੱਸਿਆ ਦਾ ਹੱਲ ਜਲਦੀ ਹੀ ਕੱਢ ਲਿਆ ਜਾਵੇਗਾ। ਤੇ ਇਹਨਾਂ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜੀ ਵੀਰ ਜੀ, ਜਿਹੜੀ ਸ਼ਹਿਰ ਕੋਟਕਪੂਰਾ ਵਿੱਚ ਟ੍ਰੈਫਿਕ ਸਮੱਸਿਆ ਆ ਰਹੀ ਹੈ, ਦੁਕਾਨਾਂ ਦੇ ਜਿਵੇਂ ਸਮਾਨ ਬਾਹਰ ਕੇ ਜਾਂ ਕੋਈ ਵਹੀਕਲ ਜਾਂ ਰੇਹੜੀਆਂ ਵਿਚਾਲੇ ਖੜਦੀਆਂ, ਉਹਨਾਂ ਬਾਰੇ ਅੱਜ ਵਿਚਾਰ ਵਟਾਂਦਰਾ ਹੋਇਆ ਨਗਰ ਕੌਂਸਲ, ਉਹਦੇ ਬਾਰੇ ਕੀ ਕਹੋਗੇ?
ਅੱਜ ਸੁਤੰਤਰ ਜੋਸ਼ੀ ਨਾਲ ਮੀਟਿੰਗ ਹੋਈ ਹੈ ਤੇ ਸ਼ਹਿਰ ਦੇ ਮੋਤਬਰ ਬੰਦੇ ਵੀ ਆਏ ਹੈ। ਤੇ ਪਹਿਲਾਂ ਤਾਂ ਇੱਕ ਇਹਨਾਂ ਨੇ ਸ਼ਹਿਰ ਦੇ ਵਿੱਚ ਜਿਹੜੀ ਟ੍ਰੈਫਿਕ ਸਮੱਸਿਆ ਸੀਗੀ, ਜਿਹੜੀ ਖੱਡੇ ਜਿਹੜੇ ਪਏ ਸੀ ਮੀਂਹ ਦੇ ਕਾਰਨ, ਉਹ ਅੱਜ ਖੱਡੇ ਭਰਾਏ ਗਏ ਨੇ, ਕਿਉਂਕਿ ਅੱਜ ਇਹ ਲਵਾ ਕੇ ਆਏ ਨੇ ਸੁਤੰਤਰ ਜੋਸ਼ੀ ਜੀ। ਜੋ ਇੱਕ ਬੋਰਾ ਜੋ ਸੋਲਾਂ ਸੌ ਰੁਪਏ ਦਾ ਆਇਆ ਹੈ, ਉਹ ਹਰ ਖੱਡਾ ਭਰ ਕੇ ਤੇ ਸ਼ਹਿਰ ਨਿਵਾਸੀਆਂ ਨੂੰ ਇੱਕ ਵੱਡੀ ਸਹੂਲਤ ਟ੍ਰੈਫਿਕ ਦੀ ਸਮੱਸਿਆ ਦੀ ਦੂਰ ਕਰਾਂਗੇ। ਇੱਕ ਹੁਣ ਇੱਕ ਹੋਰ ਅਸੀਂ ਕੀਤਾ ਵੀ ਸ਼ਹਿਰ ਵਿੱਚ ਜਿਹੜੇ ਨਜਾਇਜ਼ ਕਬਜ਼ੇ ਨੇ, ਰੇਹੜੀਆਂ ਲੱਗੀਆਂ ਨਜਾਇਜ਼, ਉਹ ਅਸੀਂ ਕੱਲ ਤੋਂ ਸ਼ੁਰੂ ਕਰ ਰਹੇ ਹਾਂ ਵੀ ਉਹ ਵੀ ਜੇ ਨਜਾਇਜ਼ ਕਬਜ਼ੇ ਹਟਾਏ ਜਾਣਗੇ। ਤੇ ਇਹ ਸੁਤੰਤਰ ਜੋਸ਼ੀ ਜੀ ਨਾਲ ਮੀਟਿੰਗ ਕੀਤੀ ਹੁਣ ਤੇ ਕਹਿੰਦੇ ਵੀ ਅੱਜ ਅਸੀਂ ਅਨਾਊਂਸਮੈਂਟ ਕਰਾਂਗੇ ਤੇ ਕੱਲ ਨੂੰ ਸਵੇਰੇ ਕਰਾਂਗੇ ਤੇ ਕੱਲ ਨੂੰ ਸ਼ਾਮ ਨੂੰ ਅਸੀਂ ਉਹਨਾਂ ਦੇ ਨਜਾਇਜ਼ ਕਬਜ਼ੇ ਵੀ ਚੱਕੇ ਜਾਣਗੇ।
ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜੀ ਸਾਡੇ ਜਿਵੇਂ ਟ੍ਰੈਫਿਕ ਇੰਚਾਰਜ ਹਰਪਾਲ ਸਿੰਘ ਜੀ ਇੱਥੇ ਆਏ ਆ ਸੱਤ ਅੱਠ ਦਿਨਾਂ ਤੋਂ। ਇਹਨਾਂ ਦੇ ਵੱਡੇ ਅਫਸਰ ਐਸਐਸਪੀ ਮੈਡਮ, ਡੀਐਸਪੀ ਮੈਂ ਸਾਹਿਬ, ਉਹਨਾਂ ਦੇ ਹਦਾਇਤਾਂ ਅਨੁਸਾਰ ਜਿਹੜੀ ਕਿ ਬਾਜ਼ਾਰ ਵਿੱਚ ਲੋਕਾਂ ਨੂੰ ਟ੍ਰੈਫਿਕ ਟ੍ਰੈਫਿਕ ਦੀ ਬਹੁਤ ਜ਼ਿਆਦਾ ਤਕਲੀਫ ਆ ਰਹੀ ਆ। ਇਹ ਸਾਡੇ ਪੁਰਾਣੇ ਇੱਥੇ ਸ਼ਰਮਾ ਜੀ ਡਿਊਟੀ ਨਿਭਾ ਰਹੇ ਨੇ, ਇਹਨਾਂ ਦੀ ਵੀ ਦਿਲੀ ਤਮੰਨਾ, ਸਾਡੇ ਕੋਲ ਆਪ ਆਏ ਆ ਇਹ ਬੰਦੇ ਪਹਿਲੀ ਵਾਰੀ ਵੀ ਸਾਡੀ ਦਿਲੀ ਆ ਵੀ ਅਸੀਂ ਆਪਦੀ ਜਿਹੜੀ ਜਿਹੜਾ ਕੰਮ ਆ, ਡਿਊਟੀ ਆ, ਉਹ ਪ੍ਰੋਪਰ ਢੰਗ ਨਾਲ ਨਿਭਾਈਏ, ਤਾਂ ਕਿ ਜਿਹੜੇ ਬਾਜ਼ਾਰ 'ਚ ਅੱਜ ਕੱਲ੍ਹ ਦੁਕਾਨਾਂ ਮੰਦੀ ਦਾ ਆਪਣੇ ਚੱਲ ਰਿਹਾ ਪੀਰੀਅਡ, ਬਈ ਉਹਨਾਂ ਦੇ ਦੁਕਾਨਦਾਰਾਂ ਦੀ ਦੁਕਾਨਦਾਰੀ ਚੱਲੇ, ਵੀ ਜਿਹੜੇ ਨਜਾਇਜ਼ ਕਬਜ਼ੇ ਆ ਉੱਥੇ ਨਜਾਇਜ਼ ਟ੍ਰੈਫਿਕ ਰੁਕਦਾ, ਉਹਨਾਂ ਦੀ ਸਮੱਸਿਆ ਪਹਿਲ ਦੇ ਆਧਾਰ ਤੇ ਹੱਲ ਕੀਤੀ ਜਾਵੇ। ਕਿਉਂਕਿ ਇਹਨਾਂ ਨੇ ਆਉਂਦਿਆਂ ਹੀ ਮੇਰੇ ਨਾਲ ਬੜਾ ਇਹਨਾਂ ਨੇ ਕਿਹਾ, ਬਾਈ ਜੀ ਖੱਡੇ ਭਰਾ ਲਓ। ਪਰਸੋਂ ਵੀ ਮੀਟਿੰਗ ਹੋਈ, ਮੈਂ ਇਹਨਾਂ ਨੂੰ ਕਿਹਾ ਕੋਈ ਨਹੀਂ, ਇੱਕ ਦੋ ਦਿਨ ਵੇਟ ਕਰੋ, ਕਿਉਂਕਿ ਕੱਲ ਨੂੰ ਕੋਈ ਉੱਥੇ।
ਸਮ- ਅਹ ਆਉਂਦੀ ਅਨਹੋਣੀ ਘਟਨਾ ਵਾਪਰਦੀ ਹੈ ਕਿ ਬੱਚੇ ਨਾਲ। ਅੱਜ ਤੁਸੀਂ ਵੇਖਿਆ ਹੋਣਾ ਉੱਤੇ ਕਿਵੇਂ ਸੀਵਰੇਜ ਦੇ ਢੱਕਣ ਖੁੱਲੇ ਪਏ ਸੀਗੇ ਤੇ ਉਹ ਫਿਰ ਉੱਤੋਂ ਅਫਸਰ ਇਹਨਾਂ ਦੇ ਗਾਜ ਵ- ਡਿੱਗ ਪੈਂਦੀ ਆ ਆਪਣੇ ਜਿਨ੍ਹਾਂ ਦੀ ਮੌਕੇ ਤੇ ਡਿਊਟੀ ਆ। ਇਹਨਾਂ ਨੇ ਨਾਲ ਅੱਜ ਸਾਡੀ ਇਹ ਭਰਾਵਾਂ ਨੇ ਨਾਲ ਰਲ ਕੇ ਉਹ ਸਾਰੀ ਅੱਜ ਸਮੱਸਿਆ ਹੱਲ ਕਰ ਦਾਂਗੇ। ਹੋਰ ਵੀ ਕਿ ਭਰਾਵਾਂ ਨੂੰ ਕਹਿਣਾ ਚਾਹੁੰਦਾ, ਕੋਈ ਢੱਕਣ, ਕੋਈ ਖੱਡਾ ਹੋਵੇ, ਨੌਲੇਜ ਚ ਲਿਆ ਦੇ, ਅਸੀਂ ਉਹਦੀ ਸਮੱਸਿਆ ਹੱਲ ਕਰ ਸਕੀਏ।
ਹਾਂਜੀ ਵੀਰ ਜੀ, ਜੋ ਟ੍ਰੈਫਿਕ ਸਮੱਸਿਆ ਬਾਰੇ ਅੱਜ ਵਿਚਾਰ ਵਟਾਂਦਰਾ ਹੋਇਆ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਅੱਜ ਹੀ ਨਗਰ ਕੌਂਸਲ ਦੇ ਦਫ਼ਤਰ ਵਿੱਚ ਟ੍ਰੈਫਿਕ ਇੰਚਾਰਜ ਹਰਪਾਲ ਸਿੰਘ ਤੇ ਰਜਿੰਦਰ ਸ਼ਰਮਾ ਜੀ, ਸੁਤੰਤਰ ਜੋਸ਼ੀ ਅਤੇ ਸ਼ਹਿਰ ਵਾਸੀਆਂ ਦੀ ਅਗਵਾਈ ਵਿੱਚ ਇੱਕ ਮੀਟਿੰਗ ਹੋਈ ਸੀ, ਟ੍ਰੈਫਿਕ ਕਿਵੇਂ ਸੁਚਾਰੂ ਢੰਗ ਨਾਲ ਚੱਲੇ। ਉਹਦੇ ਤੇ ਕਾਫੀ ਡਿਟੇਲ ਨਾਲ ਮਸ਼ਵਰਾ ਹੋਇਆ ਤੇ ਜੋ ਸਮੱਸਿਆਵਾਂ ਸੀਗੀਆਂ, ਉਹਨਾਂ ਵਿੱਚੋਂ ਇੱਕ ਸਮੱਸਿਆ ਤਾਂ ਸ਼ਹਿਰ ਵਿੱਚ ਹੈ ਕਿ ਪਾਰਕਿੰਗ, ਬਾਜ਼ਾਰ ਵਿੱਚ ਜੇ ਕਿਸੇ ਨੇ ਜਾਣਾ, ਪਾਰਕਿੰਗ ਦੀ ਇਸ ਵੇਲੇ ਕੋਈ ਸਹੂਲਤ ਨਹੀਂ ਹੈ। ਇੱਕ ਛੋਟੀ ਜਿਹੀ ਪਾਰਕਿੰਗ ਹੈ, ਪਰ ਉਹਦੀ ਵੀ ਇੱਕ ਕਪੈਸਿਟੀ ਹੈ ਕਿ ਉਹ ਉਸ ਤੋਂ ਵੱਧ ਗੱਡੀਆਂ ਉੱਥੇ ਨਹੀਂ ਆ ਸਕਦੀਆਂ। ਅਤੇ ਦੂਸਰੀ ਸਮੱਸਿਆ ਹੈ, ਬਾਜ਼ਾਰ ਵਿੱਚ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਹੈ। ਜੋ ਰੇਹੜੀ ਵਾਲੇ ਵੀਰ ਹੈ, ਉਹ ਵੀ ਆਪਦੀ ਰੇਹੜੀ ਨੂੰ ਕਾਫੀ ਅਹ, ਗਾਂਹ ਕਰ ਲੈਂਦੇ ਆ ਦੁਕਾਨਾਂ ਤੋਂ, ਉਹਦੇ ਕਰਕੇ ਟ੍ਰੈਫਿਕ ਦੀ ਦਿੱਕਤ ਆਉਂਦੀ ਹੈ। ਤਾਂ ਅਸੀਂ ਵੀ ਸ਼ਹਿਰ ਵਾਸੀਆਂ ਨੇ ਇਹੀ ਕਿਹਾ ਵੀ ਤੁਸੀਂ ਇਹਨਾਂ ਸਮੱਸਿਆਵਾਂ ਨੂੰ ਕੰਟਰੋਲ ਕਰੋ ਅਤੇ ਜਿਹੜੀ ਇਹ ਡਰਾਈਵ ਤੁਸੀਂ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਚਲਾ ਰਹੇ ਹੋ, ਇਹ ਸਿਰਫ ਕੁਝ ਦਿਨ ਤਿਉਹਾਰਾਂ ਦੇ ਦਿਨ ਹੈ, ਇਹਨਾਂ ਦਿਨਾਂ ਤੱਕ ਹੀ ਸੀਮਿਤ ਨਾ ਰਵੇ, ਬਲਕਿ ਸਾਰਾ ਸਾਲ ਚੱਲੇ, ਕਿਉਂਕਿ ਇਹ ਅ, ਅੱਗੇ ਵੀ ਪਿਛਲੇ ਸਮੇਂ ਵਿੱਚ ਵੀ ਪ੍ਰਸ਼ਾਸਨ ਕਾਰਵਾਈਆਂ ਕਰਦਾ, ਪਰ ਉਹ ਦਿਨ ਤਿਉਹਾਰਾਂ ਦੇ ਵਿੱਚ ਹੀ ਖਤਮ ਹੋ ਜਾਂਦੀਆਂ। ਸਾਡੀ ਤਾਂ ਇਹ ਦਿਲੀ ਤਮੰਨਾ ਵੀ ਇਹ ਲਗਾਤਾਰ ਸਾਰਾ ਸਾਲ ਹੀ ਇਸ ਤਰ੍ਹਾਂ ਚੱਲੇ ਅਤੇ ਸ਼ਹਿਰ ਵਾਸੀ ਅ, ਨੂੰ ਟ੍ਰੈਫਿਕ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਜਦੋਂ ਜਾਮ ਲੱਗ ਜਾਂਦਾ, ਉਹਦੇ ਨਾਲ ਲੋਕਾਂ ਦਾ ਫਾਈਨੈਂਸ਼ੀਅਲ ਨੁਕਸਾਨ ਵੀ ਹੁੰਦਾ ਹੈ, ਜਾਨੀ ਮਾਲੀ ਨੁਕਸਾਨ ਹੋਣ ਦਾ ਵੀ ਡਰ ਹੁੰਦਾ ਹੈ, ਕਿਉਂਕਿ ਪਿੱਛੇ ਕੋਈ ਐਂਬੂਲੈਂਸ ਵੀ ਆ ਰਹੀ ਹੁੰਦੀ ਹੈ। ਇਹ ਦਿੱਕਤਾਂ ਕਾਫੀ ਰਹਿੰਦੀਆਂ। ਤਾਂ ਸਾਡੀ ਤਾਂ ਕੋਸ਼ਿਸ਼ ਹੈ ਵੀ ਸ਼ਹਿਰ ਵਿੱਚ ਟ੍ਰੈਫਿਕ ਸੁਚਾਰੂ ਢੰਗ ਨਾਲ ਚੱਲੇ ਅਤੇ ਲੋਕੀ ਆਰਾਮ ਨਾਲ ਆਵਾਜਾਈ ਆਪਦੀ ਕਰ ਸਕਣ।